ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ ਜੀ। ਜੇਕਰ ਤੁਸੀਂ ਵੀ ਆਪਣੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਇੱਕ ਬੇਨਤੀ ਹੋਰ ਹੈ ਜੀ, ਸਾਨੂੰ ਜਿਹੜਾ ਵੀ ਬਾਇਓਡਾਟਾ ਭੇਜਣਾ ਸਿਰਫ ਫੈਮਿਲੀ ਵਾਲਾ ਬਾਇਓਡਾਟਾ ਭੇਜਿਆ ਕਰੋ, ਕਿਉਂਕਿ ਅੱਜ ਕੱਲ੍ਹ ਸਾਨੂੰ ਵਿੱਚ ਬਾਇਓਡਾਟੇ ਬਹੁਤ ਵਿਚੋਲੇ ਜਾਂ ਮੈਰਿਜ ਬਿਊਰੋ ਵਾਲੇ ਭੇਜ ਦਿੰਦੇ ਨੇ ਫੈਮਿਲੀ ਵਾਲਿਆਂ ਦਾ ਨਾਮ ਲੈ ਕੇ। ਸੋ ਇੱਦਾਂ ਨਾ ਕਰਿਆ ਕਰੋ ਜੀ, ਸਿਰਫ ਸਾਨੂੰ ਬਾਇਓਡਾਟਾ ਫੈਮਿਲੀ ਵਾਲਾ ਹੀ ਭੇਜਿਆ ਕਰੋ। ਅਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਹਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ ਉਹ ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦਾ, ਅਤੇ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਕੁਝ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਅੰਮ੍ਰਿਤਧਾਰੀ ਅਤੇ ਪਤਾ ਫਤਿਹਗੜ੍ਹ ਸਾਹਿਬ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਅਤੇ ਗੋਤ ਭੰਗੂ ਹੈ। ਉਮਰ ਹੈ ਪੰਦਰਾਂ ਦੋ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ, ਅਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਹਾਈਟ ਹੈ ਲੜਕੀ ਦੀ, ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਏ ਐਮ ਏ ਇਕਨੋਮਿਕਸ ਦੀ, ਅਤੇ ਭੈਣ ਇਹਨਾਂ ਦੀ ਇੱਕ ਹੈ ਜੀ ਅਤੇ ਭਰਾ ਵੀ ਇਹਨਾਂ ਦਾ ਇੱਕ ਹੈ। ਅਤੇ ਕੰਮ ਹੈ ਜੀ ਇਹਨਾਂ ਕੋਲ ਦੋ ਈਅਰ ਦਾ ਐਕਸਪੀਰੀਅੰਸ ਹੈ ਕੰਪਨੀ ਦੇ ਵਿੱਚ, ਅਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਅਤੇ ਅੰਮ੍ਰਿਤਧਾਰੀ ਹੋਵੇ, ਲੜਕਾ ਸਰਕਾਰੀ ਨੌਕਰੀ ਜਾਂ ਐਨ ਆਰ ਆਈ ਹੋਵੇ, ਅਤੇ ਨਾਲ ਲੜਕੇ ਨੂੰ ਅੱਠ ਕਿੱਲੇ ਜ਼ਮੀਨ ਵੀ ਆਉਂਦੀ ਹੋਵੇ। ਅਤੇ ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਪਰਿਵਾਰ ਤੋਂ ਲੈ ਸਕਦੇ ਹੋ ਜੀ, ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਅਤੇ ਫੋਨ ਕਾਲ ਰਾਹੀਂ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਹੈ। ਉਮਰ ਇਹਨਾਂ ਦੀ ਬੱਤੀ ਸਾਲ ਹੈ ਜੀ, ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਐਨ ਐਮ ਨਰਸਿੰਗ ਦੀ, ਅਤੇ ਕੁੜੀ ਇਹ ਵਿਧਵਾ ਜੀ, ਅਤੇ ਕੰਮ ਇਹਨਾਂ ਦਾ staff nurse in private hospital ਦੇ ਵਿੱਚ ਸਟਾਫ ਨਰਸ ਨੇ ਜੀ ਇਹ। ਅਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਇਹਨਾਂ ਨੂੰ ਸਰਵਿਸਮੈਨ ਚਾਹੀਦਾ, ਅਤੇ ਹੁਸ਼ਿਆਰਪੁਰ ਦੇ ਨੇੜੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਇਸ ਰਿਸ਼ਤੇ ਬਾਰੇ ਪੂਰੀ ਜਾਣਕਾਰੀ ਫੈਮਿਲੀ ਤੋਂ ਫੋਨ ਕਾਲ 'ਤੇ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਰੋਪੜ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਅਤੇ ਉਮਰ ਹੈ ਜੀ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਲੜਕੀ ਦਾ, ਅਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਜੀ, ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਅਤੇ ਭਰਾ ਇਹਨਾਂ ਦਾ ਇੱਕ ਹੈ। ਅਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਇਟਲੀ ਦੇ ਵਿੱਚ ਪੀ ਆਰ ਹੋਵੇ ਅਤੇ ਸਿਰਫ ਜੱਟ ਫੈਮਿਲੀ ਤੋਂ ਹੋਵੇ, ਅਤੇ short time divorced also accepted. Italy P R ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ, ਅਤੇ ਮਾਝੇ ਵਾਲੇ ਸੰਪਰਕ ਨਾ ਕਰਨ ਇਹਨਾਂ ਨੂੰ। ਅਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਫੈਮਿਲੀ ਤੋਂ ਲੈ ਸਕਦੇ ਹੋ, ਫੈਮਿਲੀ ਦਾ ਨੰਬਰ ਦਿੱਤਾ ਗਿਆ ਜੀ।
ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਇਹ ਮੋਗਾ ਤੋਂ ਨੇ ਤੇ ਕਾਸਟ ਇਹਨਾਂ ਦੀ ਨਾਈ ਸਿੱਖ ਹੈ ਤੇ ਉਮਰ ਹੈ ਜੀ ਦੋ ਇੱਕ ਉੱਨੀ ਸੌ ਅਠਾਸੀ ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਫੈਸ਼ਨ ਡਿਜ਼ਾਇਨਿੰਗ ਦੀ ਤੇ ਤਿੰਨ ਸਾਲ ਦੀ। ਤੇ ਮੰਗ ਆ ਜੀ ਪਰਿਵਾਰ ਦੀ ਕਿ ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਤੇ ਜਾਂ ਐਨ ਆਰ ਆਈ ਹੋਵੇ ਲੜਕਾ, ਤੇ ਜਾਂ ਫਿਰ ਆਪਣਾ ਫੈਮਿਲੀ ਬਿਜ਼ਨਸ ਹੋਵੇ, ਕੋਈ ਵਧੀਆ ਆਮਦਨ ਹੋਵੇ। ਤੇ ਕੋਈ ਵੀ ਜਾਤੀ ਬੰਧਨ ਨਹੀਂ ਹੈਗਾ ਇਹਨਾਂ ਨੂੰ, ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਜੀ। ਤੇ ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਦਿੱਤੇ ਗਏ ਨੰਬਰ ਰਾਹੀਂ ਸੰਪਰਕ ਕਰਕੇ ਫੈਮਿਲੀ ਤੋਂ ਇਸ ਰਿਸ਼ਤੇ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਤੇ ਜ਼ਿਲ੍ਹਾ ਇਹ ਰੋਪੜ ਤੋਂ ਨੇ ਤੇ ਗੋਤ ਇਹਨਾਂ ਦਾ ਢੋੜ ਹੈ ਤੇ ਨਾਨਕਿਆਂ ਦਾ ਗੋਤ ਗੁਰੂ ਹੈ ਜੀ। ਤੇ ਜਨਮ ਹੈ ਇਹਨਾਂ ਦਾ ਜੂਨ ਉੱਨੀ ਸੌ ਨੱਬੇ ਦੇ ਵਿੱਚ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਮ ਐਸ ਸੀ I T ਅਤੇ ਮਲਟੀਮੀਡੀਆ। ਤੇ ਕੰਮਕਾਰ ਹੈ ਜੀ ਇਹ ਲੜਕੀ ਐਕਟਿੰਗ, ਫਿਲਮ ਐਡੀਟਰ ਅਤੇ ਕਲਰਿਸਟ ਦਾ ਕੰਮ ਕਰਦੇ ਨੇ ਇਹ। ਤੇ ਪਿਤਾ ਇਹਨਾਂ ਦੇ ਪ੍ਰਾਈਵੇਟ ਨੌਕਰੀ ਕਰਦੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਭਰਾ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦਾ। ਤੇ ਮੰਗ ਆ ਜੀ ਪਰਿਵਾਰ ਦੀ ਕਿ ਸੇਮ ਕੰਮ ਕਰਨ ਵਾਲਾ ਲੜਕਾ ਚਾਹੀਦਾ ਜੀ, ਜਿਹੜਾ ਕੰਮ ਲੜਕੀ ਦਾ ਤੇ ਸੇਮ ਕੰਮ ਵਾਲਾ ਲੜਕਾ ਚਾਹੀਦਾ ਇਹਨਾਂ ਨੂੰ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਲੜਕਾ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਸਿੱਧੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਸ ਰਿਸ਼ਤੇ ਬਾਰੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ ਤੇ ਜਨਮ ਹੈ ਜੀ ਇਹਨਾਂ ਦਾ ਉੱਨੀ ਸੌ ਨੱਬੇ ਦੇ ਵਿੱਚ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਮਾਨਸ਼ਾਹੀ ਆ। ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਦੀ ਕਰੀ ਹੈ ਤੇ ਨਾਲ ਜੀ ਐਨ ਐਮ ਪੰਜ ਸਾਲ ਦਾ ਐਕਸਪੀਰੀਅੰਸ ਹੈ ਜੀ ਇਹਨਾਂ ਕੋਲ। ਤੇ ਬੀ ਐਸ ਸੀ ਦੇ ਦੂਜੇ ਸਾਲ ਦੇ ਇਹਨਾਂ ਨੇ ਪੇਪਰ ਦੇਣੇ ਨੇ ਅਜੇ। ਤੇ ਇੱਕ ਭਰਾ ਇਹਨਾਂ ਦਾ ਮੈਰਿਡ ਹੈ ਜੀ ਤੇ ਪਿਤਾ ਇਹਨਾਂ ਦੇ ਖੇਤੀ ਕਰਦੇ ਨੇ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਤੇ ਖਾਨਦਾਨੀ ਪਰਿਵਾਰ ਹੈ, ਵਧੀਆ ਪਰਿਵਾਰ ਹੈ ਤੇ ਲੜਕੀ ਸੋਹਣੀ ਸੁਨੱਖੀ ਹੈ ਜੀ। ਤੇ ਲੜਕੀ ਦਾ ਰੰਗ ਸਾਫ਼ ਹੈ ਜੀ, ਗੋਰਾ ਹੈ। ਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਕੈਨੇਡਾ ਪੀ ਆਰ ਹੋਵੇ ਤੇ ਸੋਹਣਾ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਫੈਮਿਲੀ ਤੋਂ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਮੋਗਾ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ ਇਹਨਾਂ ਦੀ ਤੀਹ ਸਾਲ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ ਲੜਕੇ ਦੀ। ਤੇ ਗੋਤ ਇਹਨਾਂ ਦਾ ਗਿੱਲ ਹੈ। ਭਰਾ ਇਹਨਾਂ ਦੇ ਦੋ ਨੇ ਜੀ ਇਹ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੀ ਤੇ ਕੰਮ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਤੇ ਇਹਨਾਂ ਕੋਲ ਇੱਕ ਕਿੱਲਾ ਜ਼ਮੀਨ ਦਾ। ਤੇ ਮੰਗ ਆ ਜੀ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਪਰਿਵਾਰ ਕੋਲੋਂ ਲੈ ਸਕਦੇ ਹੋ ਜੀ ਡਾਇਰੈਕਟ ਫੋਨ ਕਾਲ ਕਰਕੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੋਂ ਨੇ ਇਹ, ਤੇ ਉਮਰ ਹੈ ਜੀ ਇਹਨਾਂ ਦੀ ਨੌਂ ਤਿੰਨ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ, ਤੇ ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਜੀ, ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਏ, ਤੇ ਭੈਣ ਇਹਨਾਂ ਦੀ ਇੱਕ ਮੈਰਿਡ ਆ ਜੀ, ਆਸਟ੍ਰੇਲੀਆ ਦੇ ਵਿੱਚ ਪੀ ਆਰ ਨੇ, ਤੇ ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ ਜੀ, ਤੇ ਕੰਮਕਾਰ ਹੈ ਜੀ ਮੁੰਡਾ ਇਹ ਆਸਟ੍ਰੇਲੀਆ ਦੇ ਵਿੱਚ ਹੈ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਤੇ ਜਾਂ ਟੀ ਆਰ ਹੋਵੇ, ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਤੇ ਬਾਕੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਰਿਸ਼ਤੇ ਦੀ ਤੁਸੀਂ ਪੂਰੀ ਜਾਣਕਾਰੀ ਫੈਮਿਲੀ ਤੋਂ ਲੈ ਸਕਦੇ ਹੋ, ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ, ਪਰਿਵਾਰ ਦੀ ਇਹੀ ਮੰਗ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਇਹਨਾਂ ਦਾ ਫਰੀਦਕੋਟ ਹੈ, ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਤੇ ਉਮਰ ਇਹਨਾਂ ਦੀ ਸੱਤ ਬਾਰਾਂ ਉੱਨੀ ਸੌ ਅਠਾਸੀ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ, ਤੇ ਗੋਤ ਇਹਨਾਂ ਦਾ ਬਰਾੜ ਹੈ, ਤੇ ਨਾਨਕਿਆਂ ਦਾ ਗੋਤ ਉੱਪਲ ਹੈ ਜੀ, ਤੇ ਪੜ੍ਹਾਈ ਇਹਨਾਂ ਨੇ ਬੀਟੈਕ ਦੀ ਕਰੀ ਹੋਈ ਹੈ, ਤੇ ਭਰਾ ਇਹਨਾਂ ਦੇ ਦੋ ਨੇ, ਤੇ ਇੱਕ ਭਰਾ ਇਹਨਾਂ ਦਾ ਮੈਰਿਡ ਆ ਜੀ, ਆਸਟ੍ਰੇਲੀਆ ਦੇ ਵਿੱਚ ਹੈ, ਤੇ ਕੰਮਕਾਰ ਹੈ ਜੀ ਇਹ ਮੁੰਡਾ ਫਰਾਂਸ ਦੇ ਵਿੱਚ ਹੈ, ਤੇ ਐਮ ਐਨ ਸੀ ਕੰਪਨੀ ਦੇ ਵਿੱਚ ਜੋਬ ਕਰਦਾ ਹੈ, ਤੇ ਸੱਤ ਤੋਂ ਅੱਠ ਲੱਖ ਰੁਪਈਆ ਮਹੀਨਾ ਇਹਨਾਂ ਦੀ ਆਮਦਨ ਹੈ ਜੀ, ਤੇ ਨਾਲ ਹੀ ਇਹਨਾਂ ਨੂੰ ਨੌ ਕਿੱਲੇ ਜ਼ਮੀਨ ਆਉਂਦੀ ਹੈ ਪੰਜਾਬ ਦੇ ਵਿੱਚ। ਤੇ ਮੰਗ ਹੈ ਜੀ ਇਹਨਾਂ ਦੀ ਕਿ ਲੜਕੀ ਨੇ ਬੀਟੈਕ ਜਾਂ ਐਮਟੈਕ, I T holder ਜਾਂ ਫਿਰ ਬੀ ਐਸ ਸੀ ਨਰਸਿੰਗ ਕਰੀ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਪਰਿਵਾਰ ਤੋਂ ਲੈ ਸਕਦੇ ਹੋ ਫੋਨ ਕਾਲ ਰਾਹੀਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ, ਤੇ ਕਾਸਟ ਇਹਨਾਂ ਦੀ ਅਰੋੜਾ ਖੱਤਰੀ ਹੈ, ਤੇ ਉਮਰ ਇਹਨਾਂ ਦੀ ਗਿਆਰਾਂ ਬਾਰਾਂ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ, ਤੇ ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ, ਤੇ ਜਨਮ ਦਾ ਟਾਈਮ ਇਹਨਾਂ ਦਾ ਸਾਢੇ ਨੌ ਪੀ ਐਮ ਦਾ, ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ, ਤੇ ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਤੇ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ, ਤੇ ਮਾਤਾ ਇਹਨਾਂ ਦੇ ਪ੍ਰਾਈਵੇਟ ਟੀਚਰ ਨੇ ਜੀ। ਤੇ ਨੋਟ ਕਰੋ ਜੀ, ਮੁੰਡਾ ਇਹ ਸ਼ੋਰਟ ਟਾਈਮ ਤੋਂ ਡਿਵੋਰਸਡ ਹੈ, ਤੇ ਕੰਮਕਾਰ ਹੈ ਜੀ ਇਹ ਮੁੰਡਾ ਕੈਨੇਡਾ ਦੇ ਵਿੱਚ ਹੈ ਤੇ ਵਰਕ ਪਰਮਿਟ ਤੇ ਹੈ, ਤੇ ਵਧੀਆ ਕਮਰਸ਼ੀਅਲ ਪ੍ਰਾਪਰਟੀ ਹੈ ਜੀ ਇੰਡੀਆ ਦੇ ਵਿੱਚ ਇਹਨਾਂ ਦੀ, ਤੇ ਬਹੁਤ ਵਧੀਆ ਆਮਦਨ ਹੈ ਇਹਨਾਂ ਦੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ ਇਸ ਰਿਸ਼ਤੇ ਬਾਰੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਤੇ ਪਤਾ ਇਹਨਾਂ ਦਾ ਪਟਿਆਲਾ ਤੋਂ ਨੇ ਇਹ, ਗੋਤ ਇਹਨਾਂ ਦਾ ਸੰਧੂ ਹੈ, ਤੇ ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਜੀ, ਤੇ ਉਮਰ ਇਹਨਾਂ ਦੀ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ, ਅਤੇ ਫਾਦਰ ਇਹਨਾਂ ਦੇ ਐਕਸਪਾਇਰ ਨੇ ਜੀ। ਅਤੇ ਕੰਮਕਾਰ ਹੈ, ਜੋਬ ਐਕਸਪੀਰੀਅੰਸ ਇਹਨਾਂ ਨੂੰ ਛੇ ਸਾਲ ਦਾ, ਅਤੇ ਸੈਲਰੀ ਇਹਨਾਂ ਦੀ ਪਚਵੰਜਾ ਹਜ਼ਾਰ ਰੁਪਈਆ ਪਰ ਮੰਥ ਦੀ ਹੈ ਜੀ। ਅਤੇ ਨਾਲ ਹੀ ਇਹਨਾਂ ਨੂੰ ਚਾਰ ਕਿੱਲੇ ਜ਼ਮੀਨ ਆਉਂਦੀ ਆ। ਆਸਟ੍ਰੇਲੀਆ ਦੇ ਵਿੱਚ ਇਹਨਾਂ ਨੇ ਪੀ ਆਰ ਅਪਲਾਈ ਕੀਤੀ ਹੋਈ ਹੈ। ਅਤੇ ਮੰਗ ਹੈ ਜੀ ਕਿ ਕੁੜੀ ਗ੍ਰੈਜੂਏਟ ਹੋਵੇ ਅਤੇ ਜਾਂ ਕੋਰਸ ਕੀਤਾ ਹੋਵੇ ਕੋਈ, ਜਾਂ ਨਰਸਿੰਗ ਕਰੀ ਹੋਵੇ, ਅਤੇ ਲੜਕੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਤੋਂ ਉੱਪਰ ਹੋਵੇ। ਅਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੋਂ ਪਰਿਵਾਰ ਕੋਲੋਂ ਲੈ ਸਕਦੇ ਹੋ ਜੀ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਹਰ ਰੋਜ਼ ਤੁਹਾਡੇ ਲਈ ਰਿਸ਼ਤਿਆਂ ਵਾਲੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਅਤੇ ਸਾਡੀ ਇੱਕ ਰਿਕੁਐਸਟ ਹੈ ਜੀ, ਜਿਹੜਾ ਵੀ ਰਿਸ਼ਤਾ ਤੁਸੀਂ ਵੀਡੀਓ ਵੇਖ ਕੇ ਕਰਨਾ ਹੁੰਦਾ, ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਿਆ ਕਰੋ ਅਤੇ ਆਪਣੀ ਜ਼ਿੰਮੇਵਾਰੀ 'ਤੇ ਕਰਿਆ ਕਰੋ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ ਜੀ। ਅਸੀਂ ਖੁਦ ਕੋਈ ਵੀ ਰਿਸ਼ਤਾ ਨਹੀਂ ਕਰਵਾਉਂਦੇ ਅਤੇ ਕਿਸੇ ਵੀ ਰਿਸ਼ਤੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਜੀ। ਸੋ ਤੁਸੀਂ ਕਿਸੇ ਨੂੰ ਵੀ ਕੋਈ ਪੇਮੈਂਟ ਕਰਨੀ ਹੈ ਤਾਂ ਉਹ ਵੀ ਆਪਣੀ ਜ਼ਿੰਮੇਵਾਰੀ 'ਤੇ ਕਰਿਆ ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।